ਦਲ ਖਾਲਸਾ ਵੱਲੋਂ ਅਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਹਫਤਾ ਪਹਿਲਾਂ 26 ਜਨਵਰੀ ਦੇ ਹਵਾਲੇ ਨਾਲ 25 ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ ਪ੍ਰੋਟੈਸਟ ਮਾਰਚਸ ਅਸੀਂ 25 ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਸ ਆਯੋਜਿਤ ਕੀਤੇ ਸੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ 1 مارچ ਗੁਰਦਾਸਪੁਰ ਹੋਣਾ ਚਾਹੀਦਾ ਜਿਹੜਾ ਕਿ ਮੱਝੇ ਦੀ ਰੀਜਨ ਦਾ ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖਿਆ ਹੋਣਾ ਸੀ ਦੋਨਾਂ ਪਾਰਟੀਆਂ ਵੱਲੋਂ ਕੱਲ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ ਇਜਾਜ਼ਤ ਨਹੀਂ ਦਿੰਦੇ ਸਾਡਾ ਇਹ ਉਹਨਾਂ ਨੂੰ جواب ਸੀ ਕਿ 1 ਹਫਤਾ ਹੋ ਗਿਆ 올ਰੀਡੀ ਅਸੀਂ ਪ੍ਰੋਗਰਾਮ ਉਹ ਲਿਖ ਚੁੱਕੇ ਆ ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਆ ਕਿਉਂਕਿ ਪ੍ਰੋਗਰਾਮ ਹੀ 26 ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ 26 ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ ਜਿਹੜੀਆਂ ਡਿਨਾਈਜ਼ ਨੇ ਜਿਹੜੇ ਹੱਕ ਖੋਏ ਗਏ ਨੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਆ ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਆਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ ਉਹਨਾਂ ਦਾ ਅਸੀਂ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਇਹ ਗੱਲ ਕਲ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫਤੇ ਤੋਂ ਪ੍ਰੋਗਰਾਮ ਅਲਾਨਿਆ ਗਿਆ ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚੀ ਤੀ ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਆਂ ਰੱਦ ਕਰਦੇ ਆਂ ਤੇ ਸਾਡਾ ਪ੍ਰੋਗਰਾਮ ਆਨ ਹੈ ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ। ਜੀ ਅੱਜ ਇਸ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਘਰ ਇਹਨਾਂ ਨੇ ਕੀ ਕਿਹਾ ਤੁਹਾਨੂੰ? ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰ ਜਿਹੜੇ ਨੇ ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸਬੰਧਨ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਆਂ ਤਾਂ ਇੱਕ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ 20 ਸਾਲ ਤੋਂ ਕਰਦੇ ਪਿਆ ਤੇ ਵਾਈ ਨਾਟ ਗੁਰਦਾਸਪੁਰ ਗੁਰਦਾਸਪੁਰ ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ ਜਿਹੜਾ ਸਾਡਾ ਡੈਮੋਕਰੈਟਿਕ ਰਾਈਟ ਹੈ ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ ਦੇਖੋ ਸਾਡਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੂਟ ਹੈ ਉਹਦਾ ਜਿਹੜੀ ਬੁਨਿਆਦ ਹੈ ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ 26 ਜਨਵਰੀ ਮਨਾਉਂਦਾ ਹੈ ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕਰੈਟਿਕ ਰਾਈਟ ਹੀ ਨਹੀਂ ਦਿੱਤੇ ਜਾ ਰਹੇ ਡਿਨਾਈ ਕੀਤਾ ਜਾ ਰਿਹਾ ਵੀ ਹੈਵ ਬੀਨ ਡਿਪਰਾਈਵਡ ਬਾਈ आवर ਡੈਮੋਕਰੈਟਿਕ ਰਾਈਟਸ ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ 26 ਜਨਵਰੀ ਕਾਦੀ ਬਣਾਨੀ ਕਾਦੇ ਜਸ਼ਨ ਤੁਸੀਂ ਰੋਕਣ ਦਾ ਕਾਰਨ ਕੀ ਦੱਸਿਆ ਪੁਲਿਸ ਕੋਲ ਕੋਈ ਕਾਰਨ ਨਹੀਂ ਹੈ ਨਾ ਕੱਲ ਸ਼ਾਮ ਨੂੰ ਜਿਹੜੇ ਆਫੀਸਰ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ ਮੇਰੀ ਇੱਕੋ ਸਵਾਲ ਸੀ ਕੀ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ ਕੋਈ ਸਬਬ ਕਾਰਨ ਕੋਈ ਨਹੀਂ ਦੱਸ ਕਾਰਨ ਕੋਈ ਵੀ ਨਹੀਂ ਦੱਸ ਰਿਹਾ ਬਸ ਤੁਹਾਨੂੰ ਗੁਰਦਾਸਪੁਰ ਨਹੀਂ ਪੁਲਿਸ ਤੁਹਾਨੂੰ ਕਿਤੇ ਵੀ ਜਾਣ ਬਾਤ ਜਾਣ ਦੋ ਹਾਂਜੀ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ ਹੈ ਅਸੀਂ ਜਾਵਾਂਗੇ ਜੇ ਤੁਸੀਂ ਸਾਨੂੰ ਰੋਕਣਾ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ ਜੀ ਦਲ ਖਾਲਸਾ ਦੇ ਜਿਹੜੇ ਬਿੱਤੀ ਉਹਨਾਂ ਨੂੰ ਕਾਰਜ ਨਜ਼ਰਬੰਦ ਕੀਤਾ ਗਿਆ ਕੀ ਵਜ੍ਹਾ ਹੈ ਤੇ ਕੀ ਕਰਨੀ ਚਾਹੀਦੀ ਨਜ਼ਰਬੰਦ ਕੋਈ ਨਹੀਂ ਕੀਤਾ ਗਿਆ ਅਸੀਂ ਇਹਨਾਂ ਦੇ ਕੋਲ ਆਏ ਆ ਜੀ ਕੋਈ ਇਹਨਾਂ ਦੀ ਮੀਟਿੰਗ ਸੀਗੀ ਉਸ ਬੰਦੀ ਦਾ ਨਹੀਂ ਗੱਲਬਾਤ ਕਰਨ ਆਏ ਆ ਜੀ ਬਿਲਕੁਲ ਜੀ ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ ਉਸ ਬੰਦੀ ਕਿਤੇ ਜਾਣਵਨੀ ਦਿੱਤਾ ਜਾ ਰਿਹਾ ਜੀ ਜਾਰਾ ਨਹੀਂ ਘਰੋਬਾਰ ਨਹੀਂ ਨੇ ਸਾਡੀ ਗੱਲਬਾਤ ਇੰਦਾਂ ਨਾਲ ਚੱਲ ਰਹੀ ਹੈ ਉਹਨਾਂ ਨੂੰ ਅਸੀਂ ਦੱਸ ਦਿਆਂ ਕਿ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਨਾਂ ਦੇ ਨਾਲ ਕੋਈ ਖਾਸ ਵਜ੍ਹਾ ਹੈ ਕੋਈ ਨਹੀਂ ਵਜ੍ਹਾ ਕੋਈ ਨਹੀਂ ਜੀ ਇਨਾਂ ਨਾਲ ਅਸੀਂ ਉਹੀ ਮੀਟਿੰਗ ਸੰਬੰਧੀ ਗੱਲਬਾਤ ਇਨਾਂ ਦੀ ਜਿਹੜੀ ਤੇ ਤੁਸੀਂ ਸੰਬੰਧੀ ਗੱਲਬਾਤ ਕਰਨ ਆਏ ਹੋ ਠੀਕ ਕਿੱਥੇ ਸਰਨਾ ਪ੍ਰੋਗਰਾਮ ਕਿੱਥੇ ਸੀਗਾ ਗਰਦਾਸਪੁਰ ਦਾ ਸਰੇ ਜੀ ਉਹੀ ਇਨਾਂ ਨਾਲ ਪੁੱਛ ਰਿਹਾ ਹਾਂ ਨਹੀਂ ਜੀ ਉਹ ਨਹੀਂ ਜੀ ਉਹੀ ਇਨਾਂ ਨਾਲ ਗੱਲ ਕਰ ਰਹੇ ਨੇ ਵੀ ਇਹਨਾਂ ਦੀ ਕੀ ਮੀਟਿੰਗ ਹੈ ਕਿੱਦਾਂ ਹੈ ਕਿ ਉਹੀ ਅਸੀਂ ਇੱਕ ਵਰਕਆਊਟ ਕਰ ਰਹੇ ਹਾਂ